ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ, ਇਸੇ ਤਰ੍ਹਾਂ ਦੋਵੇਂ ਨਗਰਾਂ ਦਾ ਪਿਆਰ ਬਣਿਆ ਰਹੇ।
ਘਰ ਦੀ ਸੰਗਤ ਸਾਡੇ ਨਗਰ ਵਿੱਚ ਭਾਗ ਲਾਉਣਗੇ ਸਾਨੂੰ ਆ ਕੇ ਚਰਨ ਪਾ ਕੇ ਆਪਣੇ।
ਸਾਰੀ ਸੰਗਤ ਨੂੰ ਮੈਂ ਵਧਾਈ ਦਿੰਦਾ ਧੰਨ ਧੰਨ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਦੀ।
ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਜੀ। ਜਿਸ ਤਰ੍ਹਾਂ ਅੱਜ ਲੰਗਰ ਲੱਗੇ, ਉਸ ਤਰ੍ਹਾਂ ਲੰਗਰ ਵੀ ਲੱਗਣੇ ਚਾਹੀਦੇ ਆ ਜੀ।
ਆਪਣੀ ਪਾਰਟੀ ਬਾਜੀ ਹੈਗੀ ਤੇ ਗੁਰੂ ਘਰ ਦੇ ਵਿੱਚ ਕਿਸੇ ਵੀ ਪਾਰਟੀ ਬਾਜੀ ਉੱਥੇ ਤਾਂ ਨਿਮਾਣੀ ਹੀ ਹੈ ਸਾਰੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur ਤੇ ਤੁਸੀਂ ਜੁੜੇ ਹੋ ਚੜ੍ਹਦੀਕਲਾ ਵਾਰਿਸ ਪੰਜਾਬ ਦੇ Live tv ਨਾਲ। ਸੋ ਆਪ ਜੀ ਨੂੰ ਜਿਵੇਂ ਕਿ ਪਤਾ ਹੈ, ਦੁਨੀਆ ਦੇ ਕੋਨੇ-ਕੋਨੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਸੋ ਅੱਜ ਮੇਰੇ ਨਾਲ ਖੜੇ ਨੇ ਜੀ ਅਹ ਪਿੰਡ ਸੁਸਰਾਲੀ ਦੇ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਸਿੰਘ ਸਭਾ ਦੇ ਮੀਤ ਪ੍ਰਧਾਨ ਸਾਹਿਬਾਨ ਅਤੇ ਹੋਰ ਪ੍ਰਬੰਧਕ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਪਹਿਲਾਂ ਖੜੇ ਨੇ ਜੀ ਅਹ ਸ਼ਿੰਦਾ ਸਿੰਘ ਜੀ ਪ੍ਰੈਜ਼ੀਡੈਂਟ, ਜੋ ਕਿ ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਹਨ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਹ ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੀਰਤਨ ਅੱਜ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ਼ਹੀਦਾਂ ਤੋਂ ਸਜਿਆ ਨਗਰ ਦੀ ਪਰਿਕਰਮਾ ਕਰਦਾ ਸਾਡੇ ਨਿਮਾਣੇ ਜਿਹੇ ਨਗਰ ਦੇ ਵਿੱਚ ਪਹੁੰਚਿਆ ਹੈ। ਇੱਥੇ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਤੇ ਇਹ ਜੋ ਨਗਰ ਕੀਰਤਨ ਆਪਣੇ ਪਿੰਡ ਦੇ ਵਿੱਚ ਆਉਂਦਾ ਹੈ, ਸੋ ਇਹ ਕਿੰਨਾ ਕੁ ਚਿਰ ਹੋ ਗਿਆ ਪਰੰਪਰਾ ਚੱਲਦੀ ਨੂੰ ਜੀ?
ਇਹ ਜੀ ਸ਼ੁਰੂ ਤੋਂ ਹੀ ਜਾਣੀ ਕਿ ਸਾਡੇ ਤਾਂ ਹੋਸ਼ ਮਸਾਜ ਉਹਨਾਂ ਨੇ ਸਾਡੇ ਮੇਰੇ ਡੈਡੀ ਜੀ ਸਰਦਾਰ ਗੁਰਨਾਮ ਸਿੰਘ ਤੇ ਮੱਖਣ ਸਿੰਘ, ਇਹਦਾ ਅਸੀਂ ਗੱਲੇ ਸੁਣਦੇ ਹੁੰਦੇ ਸੀ ਵੀ ਗੱਤਕਾ ਇਹ ਵੀ ਬਹੁਤ ਖੇਡਦੇ ਹੁੰਦੇ ਸੀ ਕਿਸੇ ਸਮੇਂ ਦੇ ਵਿੱਚ, ਜਿਹੜੇ ਗੱਡਿਆਂ ਤੇ ਨਗਰ ਕੀਰਤਨ ਜਾਂਦੇ ਸੀ। ਬਹੁਤ ਦੇਰ ਦੀ ਪਰੰਪਰਾ ਇਹ, ਜਾਣੀ ਕਿ ਸ਼ਹੀਦਾਂ ਸਿੰਘਾਂ ਦੀ ਧਰਤੀ ਆ ਉੱਥੇ, ਇੱਥੇ ਸ਼ਹੀਦ ਸਿੰਘ ਸਾਡੇ ਨਗਰ ਦੇ ਵਿੱਚ ਹੋ ਕੇ ਜਾਂਦੇ ਨੇ, ਇੰਨੀ ਕਿਰਪਾ ਹੈ।
ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇੱਕ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਜਿਹਦੇ ਨਾਲ ਤੁਸੀਂ ਜੁੜੇ ਵੀ ਹੋਏ ਆ। ਬੜੀ ਅਹ, ਅਪਾਰ ਬਖਸ਼ਿਸ਼ ਹੈ ਤੁਹਾਡੇ ਉੱਪਰ, ਦਸਾਂ ਨੌਂ ਦੀ ਕਿਰਤ ਕਮਾਈ ਕਰਦੇ ਹੋ। ਅਤੇ ਹੋਰ ਜਿਹੜੀਆਂ ਸੰਗਤਾਂ ਜਿਹੜੀ ਆਪਣੇ ਤੁਸੀਂ ਦੇਖਿਆ ਕਿ ਵਿਹਲੇ ਘੁੰਮ ਰਹੇ ਆ ਨੌਜਵਾਨ, ਨਸ਼ਿਆਂ ਵੱਲ ਲੱਗੇ ਹੋਏ ਆ, ਕੋਈ ਕੰਮਕਾਰ ਨਹੀਂ ਕਰਦੇ, ਉਹਨਾਂ ਨੇ ਦਿਨੇ ਰਾਤ ਠੱਗੀਆਂ ਮਾਰਨ ਤੇ ਲੱਕ ਬੰਨਿਆ ਹੋਇਆ, ਜਿਨ੍ਹਾਂ ਤੋਂ ਸਾਨੂੰ ਬਾਬੇ ਨਾਨਕ ਨੇ ਰੋਕਿਆ ਹੋਇਆ। ਅੱਜ ਉਹ ਚਾਰ ਚੁਫੇਰੇ ਉਹੀ ਕੂੜ ਫਿਰ ਵਾਪਰਿਆ ਜੀ, ਜਿਹੜੇ ਦਸਾਂ ਨੌਂ ਦੀ ਕਿਰਤ ਤੋਂ ਟੁੱਟ ਗਏ, ਬਾਣੀ ਨਾਲ ਟੁੱਟ ਗਏ। ਕੀ ਕਹਿਣਾ ਚਾਹੋਗੇ?
ਉਹਦੇ ਜ਼ਿੰਮੇਵਾਰ ਜੀ ਆਪਾਂ ਵਾਂ। ਜਿਹਦੇ ਆਪਾਂ ਕਦਮ ਹੀ ਨਹੀਂ ਚੱਕਣਾ, ਜਿਹਦੇ ਆਪਾਂ ਮੋਟਰਸਾਈਕਲ ਤੇ ਜਾ ਰਹੇ ਹਾਂ, ਜਿਹਦੇ ਆਪਾਂ ਚਾਰ ਜਾਣੇ ਦੇਖਦੇ ਹਾਂ ਲੱਗੇ ਹੋਏ ਆ, ਪਤਾ ਵੀ ਇਹ ਲੱਗੇ, ਆਪਾਂ ਇੱਕ ਦੂਜੇ ਨੂੰ ਆ ਕੇ ਦੱਸਦੇ ਵੀ ਯਾਰ ਫਲਾਣੇ ਦਾ ਮੁੰਡਾ ਉੱਥੇ ਲੱਗਿਆ ਸੀ।
ਜੀ।
ਜੇ ਆਪਾਂ ਆਪ ਹੀ, ਜੇ ਆਪਾਂ ਇਹ ਸਮਾਂ ਵੀ ਹੈ ਨਹੀਂ ਕਹਿਣ ਦਾ, ਜੇ ਆਪਾਂ ਕਹਿੰਦੇ ਹਾਂ ਅਗਲਾ ਕਹਿੰਦਾ ਸਾਡਾ ਤਾਂ ਮੁੰਡਾ ਕਰਦਾ ਹੀ ਨਹੀਂ। ਪਹਿਲ ਆਧਾਰ ਤੇ ਆਪਣੀਆਂ ਨਗਰ ਦੀ ਪੰਚਾਇਤਾਂ ਨੂੰ ਤੇ ਉਸ ਤੋਂ ਉੱਪਰ ਉੱਠਦੇ ਜਿਹੜੇ ਬਲਾਕ ਦੇ ਪ੍ਰਧਾਨ ਨੇ ਤੇ ਉਸ ਤੋਂ ਉੱਤੇ ਜਿਹੜੇ ਸਾਲਕਾ ਸਾਹਨੇ ਵਾਲੇ ਦੇ ਪ੍ਰਧਾਨ ਨੇ ਸ- ਪੂਰੇ ਪੰਜਾਬ ਦੇ ਵਿੱਚ, ਇਹਨਾਂ ਨੂੰ ਅੱਗੇ ਹੋ ਕੇ ਇਹ ਕਦਮ ਚੱਕਣਾ ਪੈਣਾ, ਤਾਂ ਰੁਕਣਾ, ਛੋਟੇ ਲੈਵਲ ਤੋਂ ਜਾ ਕੇ ਰੁਕਣਾ ਇਹ। ਜਿਵੇਂ ਆਪਾਂ ਉੱਪਰ ਕਦੀ ਜਾ ਕੇ ਸਰਕਾਰ ਨੂੰ ਕਹਿ ਦਈਏ, ਆਪਾਂ ਕਿਸੇ ਵੀ ਸਰਕਾਰ ਮੁੱਖ ਮੰਤਰੀ ਨੂੰ ਕਹਿ ਦਈਏ, ਇੱਦਾਂ ਨਹੀਂ ਰੁਕਣਾ।
ਤੇ ਹਰ ਪਿੰਡ ਦਾ ਇੱਕ ਨਾ ਇੱਕ ਮ- ਅਹ ਮੋਢੀ ਹੁੰਦਾ ਜਿਹਨੂੰ ਆਪਾਂ ਸਰਪੰਚ ਕਹਿ ਦਿੰਦੇ ਆ, ਜਿਵੇਂ ਕਿ ਸਾਡੇ ਪਿੰਡ ਦਾ ਤਾਜ ਪਰਮਿੰਦਰ ਸਿੰਘ ਸੋਨੂ ਆ, ਉਹਨਾਂ ਦੀ ਕਾਰਗੁਜ਼ਾਰੀ ਤੋਂ ਤੁਸੀਂ ਕਿੰਨੇ ਕੁ ਖੁਸ਼ ਹੋ? ਤੇ ਆਪਣੇ ਨਗਰ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਸਰਪੰਚ ਹੁੰਦਾ, ਤੇ ਆਪਣੇ ਬਾਰੇ ਕੀ ਵਿਚਾਰ ਹੈ ਜੀ?
ਤਾਜਵਿੰਦਰ ਸੋਨੂੰ ਸਲਾਕਾ ਦੇ ਯੋਗ ਆ। ਪਤਾ ਕੀ ਜਗ੍ਹਾ ਗਰਾਊਂਡ ਦੇ ਵਿੱਚ ਲਾਈਟਾਂ ਲੱਗ ਗਈਆਂ, ਛੱਪੜ ਦੀ ਸਫਾਈ ਹੋਈ, ਛੱਪੜ ਦੀ ਸਫਾਈ ਹੋਣ ਤੋਂ ਬਾਅਦ ਵੀ ਉਹਨਾਂ ਉੱਚੀ ਉੱਚੀਆਂ ਕੰਧਾਂ ਚੱਕਤੀਆਂ ਵੀ ਮਤਲਬ ਕੋਈ ਬੰਦਾ ਜਾ ਕੇ ਕਈ ਵਾਰੀ ਮੋਟਰਸਾਈਕਲ ਤੇ ਲੰਘ ਜਾਂਦਾ, ਜਾ ਕੇ ਛੱਪੜ ਦੇ ਵਿੱਚ ਨਾ ਜਾਵੇ। ਬਹੁਤ ਵਧੀਆ ਕੰਮ ਕਰ ਰਿਹਾ, ਜੁਝਾਰੂ ਆ, ਜਵਾਨ ਮੁੰਡਾ, ਅੱਗੇ ਬੂਥਗੜ੍ਹ ਨੂੰ ਤਰੱਕੀ ਤੇ ਲੈ ਕੇ ਜਾਵੇਗਾ।
ਤੇ ਆਪਣੇ ਬਾਰੇ ਕੀ ਕਹੋਗੇ? ਆਪਣੀ ਪੰਚਾਇਤ ਦਾ ਕੋਈ ਮੋਢੀ ਜਿਹੜਾ ਉਹਨੇ ਕੁਛ ਤੁਹਾਡਾ ਸਾਥ ਸਹਿਯੋਗ, ਅੱਜ ਮੈਂ ਦੇਖੇ ਨਹੀਂ ਗੁਰਦੁਆਰਾ ਸਾਹਿਬ ਵਿੱਚ, ਤਾਂ ਮੈਂ ਕਿਹਾ।
ਹਾਂਜੀ, ਪਤਾ ਕੀ ਚੱਕਰ ਹੈ ਜੀ, ਆਪਣੀ ਆਪਣੀ ਸੋਚ ਹੈ, ਠੀਕ ਹੈ। ਸਾਰੇ ਨਿਮਾਣੇ ਬਣ ਕੇ ਸਾਰਿਆਂ ਨੂੰ ਉੱਥੇ ਗੁਰੂ ਘਰ ਦੇ ਵਿੱਚ ਜਾਣਾ ਚਾਹੀਦਾ। ਜਿੰਨੀ ਕੁ ਯੋਗ ਸੇਵਾ ਵਾ ਜਾਂ ਬਰਤਨ ਦੇ ਕਈ ਵਾਰੀ ਆਪਾਂ ਗਲਾਸ ਚੱਕ ਕੇ ਸਾਈਡ ਤੇ ਕਰ ਦਿੰਦੇ ਆ, ਉਹ ਵੀ ਸੇਵਾ ਆਪਣੀ ਲਿਖੀ ਜਾਣੀ ਆ।
ਜੀ
ਇਹ ਤਾਂ ਜਿਹੜਾ ਜਾਊਗਾ ਉਹਦੀ ਸੇਵਾ ਲਿਖੀ ਜਾਣੀ, ਜਿਹੜਾ ਨਹੀਂ ਜਾਊਗਾ ਉਹਦੀ ਸੇਵਾ ਨਹੀਂ ਲਿਖੀ ਜਾਣੀ।
ਬਿਲਕੁਲ ਜੀ, ਚਾਹੇ ਕੋਈ ਪੰਚ ਹੋਵੇ, ਚਾਹੇ ਕੋਈ ਸਰਪੰਚ ਹੋਵੇ, ਚਾਹੇ ਕੋਈ ਐਮਐਲਏ ਹੋਵੇ।
ਮੈਂ ਕਿਹਾ ਜੀ ਚਾਹੇ ਕੋਈ ਉੱਥੇ ਮੁੱਖ ਮੰਤਰੀ ਹੋਵੇ, ਜਿਹੜੀ ਸੇਵਾ ਲਿਖੀ ਜਾਣੀ ਆ ਉਹਦੀ ਸੇਵਾ ਲਿਖੀ ਹੀ ਜਾਣੀ ਆ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਹੁਣ ਨਗਰ ਤੋਂ ਆਇਆ, ਪਤਾ ਕੀ ਚੱਕਰ, ਹੁਣ ਮੇਰੀ ਇੱਕ ਗੱਲ ਸੁਣੋ ਧਿਆਨ ਨਾਲ।
ਹੂੰ
ਹੁਣ ਮੇਰੇ ਘਰ 'ਚ ਕੋਈ ਰਿਸ਼ਤੇਦਾਰ ਆਇਆ, ਠੀਕ ਆ, ਹੁਣ ਸਿਆਣਾ ਬੰਦਾ ਨਹੀਂ, ਜਿਵੇਂ ਸਾਲ ਨਾਲ ਸਾਡੇ ਨਛੱਤਰ ਸਿੰਘ ਜੀ ਖੜੇ, ਚਾਹੇ ਇਹਨਾਂ ਦੇ ਲੱਖ ਬੱਚਿਆਂ ਨੂੰ ਅਗਲਾ ਰਿਸ਼ਤੇਦਾਰ ਮਿਲ ਜਾਵੇ, ਜਦ ਤੱਕ ਇਹਨਾਂ ਨੂੰ ਨਹੀਂ ਕੋਈ ਮਿਲਦਾ, ਅਗਲਾ ਕਹਿਣਾ ਯਾਰ ਨਛੱਤਰ ਸਾਹਿਬ ਮਿਲੇ ਨਹੀਂ ਯਾਰ ਘਰੇ ਯਾਰ ਅੱਜ।
ਜੀ, ਬਿਲਕੁਲ ਜੀ,
ਪਤਾ ਕੀ ਚੱਕਰ ਆ, ਮੋਢੀਆਂ ਨੂੰ, ਸੂਝਵਾਨਾਂ ਨੂੰ, ਜਾਣੀ ਕਿ ਪ੍ਰਬੰਧਕਾਂ ਨੂੰ, ਸਿਆਣੇ ਬੇਰਾਂ ਨੂੰ, ਯਾਨੀ ਕਿ ਉੱਥੇ ਬੇਨਤੀ ਹੈ, ਮਤਲਬ ਉੱਥੇ ਜਾ ਕੇ ਉਹਨਾਂ ਦਾ ਸਵਾਗਤ ਜ਼ਰੂਰ ਕਰਨਾ ਚਾਹੀਦਾ। ਗੁਰਦੁਆਰੇ ਦੇ ਵਿੱਚ ਸਾਂਝਾ ਪ੍ਰੋਗਰਾਮ ਆ, ਕਿਸੇ ਦਾ ਇੱਕ ਦਾ ਨਹੀਂ ਹੈਗਾ।
ਜਾਣਾ ਚਾਹੀਦਾ।
ਪ੍ਰਬੰਧਕ ਵੀਰ ਨਾ, ਜਿਹੜੇ ਪ੍ਰਬੰਧਕ ਆ ਉਹ ਤਾਂ ਪ੍ਰਬੰਧਕਾਂ ਦੇ ਵਿੱਚ ਹੀ ਲੱਗੇ ਰਹਿੰਦੇ ਆ, ਉਹਨਾਂ ਦਾ ਪ੍ਰਬੰਧਕਾਂ ਦੇ ਵਿੱਚ ਹੀ ਉਹਨਾਂ ਦਾ ਸਮਾਂ ਬੀਤ ਜਾਂਦਾ।
ਹੂੰ ਹੂੰ
ਬਾਕੀ ਸਾਰੀ ਸੰਗਤ ਨੂੰ ਮੈਂ ਵਧਾਈ ਦਿੰਦਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਰੋਂ ਨੇੜਿਓਂ ਆਈਆਂ ਸੰਗਤਾਂ ਦਾ ਅਸੀਂ ਆਪਣੇ ਨਗਰ ਦੇ ਵਿੱਚ ਸਾਡੇ ਪ੍ਰਧਾਨ ਗੁਰਮੁਖ ਸਿੰਘ ਜੀ ਖੜੇ ਨੇ, ਹਰਦੀਪ ਸਿੰਘ ਜੀ ਖਜ਼ਾਨਚੀ ਖੜੇ ਨੇ, ਪੰਮੀ ਸਿੰਘ, ਨਛੱਤਰ ਸਿੰਘ, ਹਰਨੇਕ ਸਿੰਘ, ਇਹ ਬੂਥਗੜ੍ਹ ਤੋਂ ਬੜੇ ਸਤਿਕਾਰਯੋਗ ਨੇ।
ਕਰਨੇਕ ਸਿੰਘ ਸਾਬਕਾ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸ਼ਹੀਦਾਂ ਦੇ ਕਮੇਟੀ ਮੈਂਬਰ ਖੜੇ ਨੇ, ਆਓ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜਾ ਦੋਨਾਂ ਨਗਰਾਂ ਦਾ ਇੰਨਾ ਪਿਆਰ ਹੈ, ਸੋ ਮੇਰੇ ਨੂੰ ਮੈਨੂੰ ਵੀ ਰਿਪੋਰਟਿੰਗ ਕਰਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹ ਪਿਆਰ ਜਿਹੜਾ ਕਦੋਂ ਕਦੋਂ ਬਣਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਚੱਲਦਾ ਰਿਹਾ ਜੀ, ਇਹ ਤਾਂ ਬਹੁਤ ਤੀਹ ਪੈਂਤੀ ਸਾਲਾਂ ਤੋਂ ਚੱਲਦਾ ਰਿਹਾ, ਸ਼ੁਰੂ ਤੋਂ ਹੀ ਆ ਰਿਹਾ ਚੱਲਦਾ।
ਜੀ ਜੀ
ਪੰਜਾਬੀ ਬਜ਼ੁਰਗ ਰੇਹੜੀਆਂ ਤੇ ਗੱਡਿਆਂ ਤੇ ਕੱਢਦੇ ਹੁੰਦੇ ਸੀ ਤੇ ਆਪਾਂ ਤਾਂ ਦੇਖਿਆ ਹੋਇਆ ਗੱਡੇ ਰੇਹੜੀਆਂ ਵਾਲੇ ਵੈਸੇ।
ਹਾਂਜੀ ਜੀ ਬਿਲਕੁਲ
ਹਾਂਜੀ, ਤੇ ਹੁਣ ਦੇਖੋ ਤਰੱਕੀ ਆ ਗਈ, ਹੁਣ ਤਾਂ ਚੱਲਦਾ ਰਿਹਾ ਟਰੈਕਟਰਾਂ ਦੇ ਰੇਹੜੀਆਂ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਜੀ
ਤੇ ਇਸ ਤਰ੍ਹਾਂ ਹੀ ਗੁਰੂ ਮਹਾਰਾਜ ਚਰਨਾਂ ਨਾਲ ਜੋੜੀ ਰੱਖੇ, ਗਾਹਾਂ ਤੋਂ ਹੋਰ ਤਰੱਕੀ ਬਖਸ਼ੇ ਬਸ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਇਹ ਬੂਥਗੜ੍ਹ ਸਸਰਾਲੀ ਨਗਰ ਦਾ ਸੰਯੋਗ ਆ, ਇਹ ਸਾਡੇ ਬਚਪਨ ਤੋਂ ਹੀ ਪਹਿਲਾਂ ਬਹੁਤ ਦੇਰ ਤੋਂ ਪਿਛੋਕੜ ਤੋਂ ਹੀ ਚੱਲਦਾ ਆ ਰਿਹਾ। ਇਸ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਵੀ ਸਾਡੀ ਜੁੜੀ ਹੋਈ ਆ ਤੇ ਇੱਕ ਦੂਜੇ ਦੇ ਨਾਲ ਪਿਆਰ ਮੁਹੱਬਤ ਰੱਖ ਰਹੇ ਆ।
ਹੂੰ
ਤੇ ਨਗਰ ਕੀਰਤਨ ਆ ਜਿਹੜਾ, ਇਹ ਸਾਡੇ ਜਿਵੇਂ ਕਹਿੰਦੇ ਨੇ ਵੀ ਇੱਕ ਦੂਜੇ ਦੇ ਨਾਲ ਬਹੁਤਾ ਹੀ ਗੁਰੂਆਂ ਦਾ ਤੇ ਮੁਹੱਬਤ ਆ ਨਗਰ ਨਿਵਾਸੀਆਂ ਦਾ, ਤੇ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਕਰਨੀ ਚਾਹੁੰਦਾ, ਨਾ ਕੋਈ ਕਰੂਗਾ ਹੀ। ਤੇ ਜਿਹੜਾ ਕੋਈ ਕਰਨੀ ਚਾਹੂਗਾ ਉਹ ਵਾਹਿਗੁਰੂ ਦਾ ਦੇਣਦਾਰ ਰਹੂਗਾ।
ਜੀ।
ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਪੁਰਬ ਦੀ ਲੱਖ ਲੱਖ ਸੰਗਤਾਂ ਨੂੰ ਵਧਾਈ ਹੋਵੇ। ਅਸੀਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜਨਮ ਦਿਹਾੜੇ ਦੇ ਜਦ ਸੰਸਾਰ, ਕੁੱਲ ਸੰਸਾਰ ਨੂੰ ਲੱਖ ਲੱਖ ਵਧਾਈਆਂ ਹੋਣ।
ਹਾਂਜੀ ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿੰਡ ਬੂਥਗੜ੍ਹ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਪ੍ਰਕਾਸ਼ ਪੁਰਬ ਦੀਆਂ। ਅੱਜ ਆਪਣੇ ਨਗਰ ਸਸਰਾਲੀ ਦੇ ਵਿਖੇ ਪਿੰਡ ਬੂਥਗੜ੍ਹ ਤੋਂ ਨਗਰ ਕੀਰਤਨ ਚੱਲ ਕੇ ਆਇਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਬਹੁਤ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੁਭਾਗਾ ਸਮਾਂ ਜੋ ਆਇਆ, ਇੱਕ ਸਾਲ ਅਸੀਂ ਜੋ ਇੰਤਜ਼ਾਰ ਕਰਦੇ ਹਾਂ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਕਦੋਂ ਸਾਡੇ ਨਗਰ ਵਿੱਚ ਸਸਰਾਲੀ ਵਿਖੇ ਸੰਗਤ, ਬੂਥਗੜ੍ਹ ਦੀ ਸੰਗਤ ਸਾਡੇ ਨਗਰ ਵਿੱਚ ਭਾਗ ਲਾਣਗੇ ਸਾਨੂੰ ਆ ਕੇ ਚਰਨ ਪਾ ਕੇ ਆਪਣੇ। ਅੱਜ ਉਹ ਸਮਾਂ ਆਇਆ ਹੈ, ਅਸੀਂ ਸਾਰੇ ਹੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੋਹੇ ਨਗਰਾਂ ਦਾ ਸਾਡਾ ਜੋ ਆਪਸ ਦੇ ਵਿੱਚ ਪਿਆਰ ਹੈ, ਬਹੁਤ ਪੁਰਾਣਾ ਪਿਆਰ ਹੈ, ਇਹ ਅੱਜ ਦਾ ਪਿਆਰ ਨਹੀਂ, ਬਹੁਤ ਪੁਰਾਣੇ ਬਜ਼ੁਰਗਾਂ ਦਾ ਚੱਲਿਆ ਆ ਰਿਹਾ, ਪਰੰਪਰਾ ਚੱਲਦੀ ਆ ਰਹੀ ਸਾਡੀ, ਉਹਨਾਂ ਦੋਹੇ ਨਗਰਾਂ ਦਾ ਪਿਆਰ ਹੈ। ਉਹ ਦੋਹੇ ਨਗਰਾਂ ਪਿਆਰ ਨਿਭਾਉਂਦੇ ਹੋਏ ਅਸੀਂ ਸਾਰੇ ਹੀ ਸੰਗਤ ਨੂੰ, ਆਈ ਹੋਈ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿੰਨੀ ਵੀ ਸੰਗਤ ਆਈ ਹੈ, ਅਰਦਾਸ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਇਸ ਦੇਸ਼ ਨੂੰ ਸਦਾ ਹੀ, ਪੰਜਾਬ ਨੂੰ ਸਦਾ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣੀ, ਇਸੇ ਤਰ੍ਹਾਂ ਆਪਣਾ ਸੁਭਾਗਾ ਸਮਾਂ ਸਾਨੂੰ ਸਮਾਂ ਜਨਮ ਦਿਨ ਪ੍ਰਕਾਸ਼ ਦਿਹਾੜੇ ਆਨੰਦ ਦਾ ਸਾਨੂੰ ਸਮਾਂ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਇੰਨੀ ਕਿਰਪਾ ਬਖਸ਼ਿਸ਼ ਹੋਈ ਹੈ ਕਿ ਪੂਰਾ ਨਗਰ ਕੀਰਤਨ ਜਿਹੜਾ ਬਹੁਤ ਹੀ ਤਰੀਕੇ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਦੇ ਵਿੱਚ ਦੋਨੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ ਨਾਲ ਸਮੂਹ ਸੰਗਤਾਂ ਨੇ ਵੀ ਬੜਾ ਸਾਥ ਦਿੱਤਾ ਅਤੇ ਬਹੁਤ ਹੀ ਵਧੀਆ ਨੇਪਰੇ ਚੜਿਆ। ਗੁਰਦੁਆਰਾ ਸ਼ਹੀਦਾਂ ਪਿੰਡ ਬੂਥਗੜ੍ਹ ਦੀ ਕਮੇਟੀ ਦੇ ਮੈਂਬਰ ਸਾਹਿਬਾਨ ਸਾਡੇ ਨਾਲ ਜੁੜੇ ਹਨ। ਅੱਜ ਗੁਰਪੁਰਬ ਮਨਾਇਆ, ਸੋ ਉਹਨਾਂ ਬਾਰੇ ਇਹਨਾਂ ਦੇ ਕੀ ਵਿਚਾਰ ਹਨ ਜੀ? ਸੈਕਟਰੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਪ੍ਰਕਾਸ਼ ਦਿਹਾੜੇ ਦੀਆਂ ਆਪ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਜਿਵੇਂ ਕਿ ਅੱਜ ਸਵੇਰ ਤੋਂ ਲੈ ਕੇ ਨਗਰ ਕੀਰਤਨ ਗੁਰਦੁਆਰਾ ਸ਼ਹੀਦਾਂ ਸਿੰਘਾਂ ਤੋਂ ਪਰਕਰਮਾ ਕਰਦਾ ਚੱਲਦਾ ਹੋਇਆ ਗੁਰਦੁਆਰਾ ਸਿੰਘ ਸਭਾ ਸਸਰਾਲੀ ਵਿਖੇ ਪਹੁੰਚੇ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਸਰਾਲੀ ਨਗਰ ਦਾ ਵੀ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਮਾਨ ਸਨਮਾਨ ਬਖਸ਼ਿਆ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ, ਇਸੇ ਤਰ੍ਹਾਂ ਦੋਵੇਂ ਨਗਰਾਂ ਦਾ ਪਿਆਰ ਬਣਿਆ ਰਹੇ। ਇਹ ਸਾਡਾ ਬਹੁਤ ਹੀ ਪੁਰਾਣਾ ਪਰੰਪਰਾ ਚੱਲ ਰਹੀ ਆ, ਜਿਹੜੀ ਕਿ ਪ੍ਰਮਾਤਮਾ ਇਸੇ ਤਰ੍ਹਾਂ ਜਾਰੀ ਰੱਖੇ ਜੀ।
ਸਾਡੇ ਨਾਲ ਗੁਰਦੁਆਰਾ ਸ਼ਹੀਦਾਂ ਪਿੰਡ ਬੂਥਗੜ੍ਹ ਦੇ ਪ੍ਰਧਾਨ ਸਾਹਿਬਾਨ ਸਰਦਾਰ ਮਹਿੰਦਰ ਸਿੰਘ ਜੀ ਖੜੇ ਨੇ। ਸੋ ਆਓ ਇਹਨਾਂ ਨੂੰ ਵੀ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਆਓ ਗੁਰਪੁਰਬ ਬਾਰੇ ਇਹਨਾਂ ਦੇ ਕੀ ਵਿਚਾਰ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਉਧਰ ਦੇਖੋ। ਹਾਂਜੀ, ਹੁਣ ਦੁਬਾਰੇ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਹਾਂਜੀ ਪ੍ਰਧਾਨ ਜੀ, ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ, ਕੀ ਕਹਿਣਾ ਚਾਹੋਗੇ ਜੀ?
ਸਾਰੀ ਸੰਗਤ ਦੇ ਲੱਖ ਲੱਖ ਵਧਾਈਆਂ।
ਨਾਲ ਗੁਰਦੁਆਰਾ ਸ਼ਹੀਦਾਂ ਪ੍ਰਬੰਧਕ ਕਮੇਟੀ ਦੇ ਖਜ਼ਾਨਚੀ ਸਾਹਿਬਾਨ ਭਾਈ ਹਰਪ੍ਰੀਤ ਸਿੰਘ ਜੀ ਖੜੇ ਨੇ ਅਤੇ ਸੁਖਵਿੰਦਰ ਸਿੰਘ ਜੀ ਸੁੱਖੀ ਖੜੇ ਨੇ, ਵੀਰ ਸਤਪਾਲ ਸਿੰਘ ਜੀ ਖੜੇ ਨੇ ਅਤੇ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਜੀ ਖੜੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਨਗਰ?
ਅੱਜ ਦੇ ਗੁਰਪੁਰਬ ਦੇ ਸੰਬੰਧੀ ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਪਹਿਲਾਂ ਤਾਂ ਮੈਂ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਤੇ ਜੋ ਇਹ ਪਰੰਪਰਾ ਪੁਰਾਣੀ ਚੱਲਦੀ ਆ ਰਹੀ ਹੈ, ਸਾਡੇ ਬਜ਼ੁਰਗਾਂ ਤੋਂ ਚੱਲਦੀ ਆ ਰਹੀ ਹੈ, ਬਹੁਤ ਵਧੀਆ ਉਪਰਾਲਾ ਕੀਤਾ ਸਾਡੇ ਬਜ਼ੁਰਗਾਂ ਨੇ। ਤੇ ਇਹ ਇੱਕ ਦੋਨੇ ਪਿੰਡਾਂ ਦਾ ਆਪਸੀ ਪ੍ਰੇਮ ਪਿਆਰ ਨਾਲ ਮਿਲਾਪ ਹੁੰਦਾ, ਇੱਕ ਟਾਈਮ ਹੁੰਦਾ, ਦੋ ਦੋ ਨਗਰ ਕੀਰਤਨ ਹੁੰਦੇ ਨੇ ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਪੁਰਬ ਤੇ। ਜਿੰਨੀ ਵੀ ਸੰਗਤ ਜੁੜੀ ਹੈ, ਨਗਰ ਕੀਰਤਨ ਵਿੱਚ ਜੁੜੀ ਹੈ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਕਮੇਟੀ ਵੱਲੋਂ, ਪੂਰੀ ਗ੍ਰਾਮ ਪੰਚਾਇਤ ਵੱਲੋਂ। ਪੂਰੇ
ਜਿਵੇਂ ਅੱਜ ਤੁਸੀਂ ਸੁਸਰਾਲੀ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਗਏ ਆ, ਪ੍ਰਬੰਧਕ ਨੇ ਤੁਹਾਡਾ ਬੜਾ ਧੰਨਵਾਦ ਕੀਤਾ। ਜਿੰਨੀ ਆਪਣੇ ਪਿੰਡ ਦੀ ਸੰਗਤ ਹੈ, ਉਹਨਾਂ ਨੂੰ ਅਹ, ਕੀ ਸੰਦੇਸ਼ ਆ ਵੀ ਉਹਨਾਂ ਨੂੰ ਵੀ ਜਿੱਦਾਂ ਉਹਨਾਂ ਨੇ ਸਾਡਾ ਸਵਾਗਤ ਕੀਤਾ, ਵੀ ਆਉਣ ਵਾਲੇ ਨਗਰ ਕੀਰਤਨ ਦਾ ਆਪਾਂ ਵੀ welcome ਕਰੀਏ, ਸ- ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੰਗਤਾਂ ਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ ਜੀ, ਔਰ ਜਿਸ ਤਰ੍ਹਾਂ ਵੀ ਸੰਗਤ ਆਣੀ ਆ, ਸਾਰਿਆਂ ਨੂੰ ਬੜੇ ਉਤਸ਼ਾਹ ਨਾਲ ਉਹਨਾਂ ਦਾ ਸਵਾਗਤ ਕਰਨਾ ਚਾਹੀਦਾ ਜੀ। ਜਿਸ ਤਰ੍ਹਾਂ ਅੱਜ ਲੰਗਰ ਲੱਗੇ, ਉਸ ਤਰ੍ਹਾਂ ਲੰਗਰ ਵੀ ਲੱਗਣੇ ਚਾਹੀਦੇ ਆ, ਲੱਗਣੇ ਵੀ ਹੈਗੇ ਆ ਕੋਈ। ਤੇ ਆਪਾਂ ਨੂੰ ਆਪਾਂ ਨੂੰ ਜੋ ਅੱਜ ਬੇਨਤੀਆਂ ਉੱਥੇ ਵੀ ਕੀਤੀਆਂ, ਸਰਪੰਚ ਸਾਹਿਬ ਨੇ ਵੀ ਕੀਤੀਆਂ ਸੀਗੀਆਂ, ਆਪਾਂ ਨੂੰ ਗਲੀਆਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ, ਸਫਾਈ ਪੂਰੀ ਕਰਨੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋ ਕੇ ਉੱਥੋਂ ਪਰਿਕਰਮਾ ਕਰਦੇ ਹੋਏ ਨਗਰ ਕੀਰਤਨ ਪੂਰਾ ਆਉਣਾ ਆ, ਆਪਾਂ ਨੂੰ ਸਾਰੀ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਸਾਰੀ ਸੰਗਤ ਦਾ welcome ਕਰਨਾ ਚਾਹੀਦਾ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਦੋਨਾਂ ਨਗਰਾਂ ਦਾ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਵੇ ਆਪਸੀ ਅਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਇਹ ਦੋਨਾਂ ਨਗਰਾਂ ਦਾ ਭਾਈਚਾਰਾ, ਪਿਆਰ, ਇਤਫਾਕ ਬਣਿਆ ਰਵੇ, ਤਾਂ ਕਿ ਸਾਡੇ ਮਨਾਂ ਦੇ ਵਿੱਚੋਂ ਵੈਰ ਵਿਰੋਧ ਦੀ ਭਾਵਨਾ ਖਤਮ ਹੋ ਸਕੇ ਅਤੇ ਜਿਹੜੇ ਅੱਜ ਕੱਲ ਪਾਰਟੀਬਾਜ਼ੀ ਦੇ ਵਿੱਚ ਬੰਦੇ ਗ੍ਰਸਤ ਹੋ ਚੁੱਕੇ ਨੇ, ਉਹਨਾਂ ਨੂੰ ਇਹ ਸੰਦੇਸ਼ ਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੁਰੂ ਸਾਹਿਬਾਨਾਂ ਦੇ ਇਹ ਗੁਰਪੁਰਬ, ਇਹ ਦਿਹਾੜੇ ਮਨਾਉਣੇ ਚਾਹੀਦੇ ਆ। ਸਭ ਨੂੰ ਭਾਈਚਾਰੇ ਦਾ ਸੰਦੇਸ਼, ਸਰਬ ਸਾਂਝਾ ਅਹ, ਇੱਕ ਪਿਆਰ ਤੇ ਸਤਿਕਾਰ ਦਾ ਸੁਨੇਹਾ ਹੈ। ਸਾਡੇ ਦੋਹਾਂ ਨਗਰਾਂ ਵਿੱਚ ਇਸੇ ਤਰ੍ਹਾਂ ਪਿਆਰ ਬਣਿਆ ਰਵੇ। ਮੈਂ ਤੁਹਾਡਾ ਆਪਣਾ KabalSinghRathaur, ਚੜ੍ਹਦੀਕਲਾ ਵਾਰਸ ਪੰਜਾਬ ਦੇ ਲਾਈਵ ਟੀਵੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।